ਲੈ ਸੱਜਣੋ, ਪਿੰਡ ਸ਼ਾਹਪੁਰ ਕਲਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਨੀਲੀ ਰਾਵੀ ਦਾ ਤੋਹਫਾ ਲੱਗਿਆ ਮੰਨ ਲਓ ਦਿਖਾਉਣਾ। ਗੱਬਣ ਚੈੱਕ ਪਾਸ ਆ ਗਈ ਸਾਢੇ ਸੱਤ ਮਹੀਨਿਆਂ ਦੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਵੀ ਕੋਸ਼ਿਸ਼ ਰਹੂਗੀ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਈਏ। ਤੇ ਨੀਲੀ ਰਾਵੀ ਜਿਹੜੇ ਸੱਜਣ ਸ਼ੌਕੀਨ ਹੁੰਦੇ ਨੇ, ਉਹਨਾਂ ਵਾਸਤੇ ਇਹ ਮੰਨ ਲਓ ਵੀ ਤੋਹਫਾ ਲੈ ਕੇ ਆਇਆ ਲੱਭੀ। ਇੱਕ ਵਾਰੀ ਕੱਟ ਕੁੱਟ ਕਰਾ ਦੇ ਇਧਰੋਂ ਚੈੱਕ, ਤੇ ਉਦੋਂ ਬਾਅਦ ਗੱਲਬਾਤ ਵੀ ਕਰਾ ਦਾਂਗੇ ਬਾਈ ਨਾਲ। ਤੇ ਇੱਕ ਖਾਸ ਗੱਲ ਹੋਰ ਆ, ਬਾਈ ਕੋਲ ਚੈਂਪੀਅਨ ਪਸ਼ੂ ਰਹੇ ਨੇ, ਬਹੁਤ ਕਮਾਲ ਦੇ, ਟੌਪ ਤੋਂ ਟੌਪ ਦੇ ਪਸ਼ੂ ਰੱਖੇ ਹੋਏ ਆ। ਤੇ ਬਾਕੀ ਡਿਟੇਲ ਬਾਈ ਹੋਰੀ ਦੱਸ ਦੇਣਗੇ। ਆ ਜਾ ਲੱਭੀ, ਇੱਧਰ ਹੀ ਲਿਆ ਕੈਮਰਾ। ਹੋਰ ਕੀ ਹਾਲ ਆ ਜੀ?
ਠੀਕ ਠਾਕ ਵੀਰੇ, ਮਹਾ ਜਮਾਂ
ਚੜ੍ਹਦੀ ਕਲਾ ਜੀ। ਨਾਮ ਤੇ ਫੋਨ ਨੰਬਰ ਬੋਲ ਦਿਓ ਜੀ।
ਬਈ ਨਾਮ ਮੇਰਾ ਮੱਖਣ ਸਿੰਘ ਆ, ਪਿੰਡ ਸ਼ਾਹਪੁਰ ਕਲਾਂ ਤੇ ਛਿਹੱਤਰ ਪੰਜ ਸੌ ਉਨੱਤੀ ਚੁਤਾਲੀ ਅੱਠ ਸੌ ਪੈਂਹਠ ਨੰਬਰ ਆ ਮੇਰਾ, ਚੁਤਾਲੀ ਅੱਠ ਸੌ ਪੈਂਹਠ।
ਹਾਂਜੀ, ਛਿਹੱਤਰ ਪੰਜ ਸੌ ਉਨੱਤੀ ਚੁਤਾਲੀ ਅੱਠ ਸੌ ਪੈਂਹਠ।
ਹਾਂ, ਇਹ ਨੰਬਰ ਆਪਣੇ ਸਾਰੇ ਮੇਲਿਆਂ ਦੇ ਪਸ਼ੂ ਹੁੰਦੇ ਨੇ।
ਮੇਰਾ ਖਿਆਲ ਆ ਹਰੇਕ ਮੇਲੇ ਦੀ ਪਾਈ ਨੇ ਪਸ਼ੂ ਦਾ ਆਪਾਂ ਨਾ। ਠੀਕ ਹੈ ਜੀ,
ਪੀ ਡੀ ਐਫ ਤੇ ਆਪਣਾ ਦੋ ਹਜ਼ਾਰ ਇੱਕੀ ਚ ਚੈਂਪੀਅਨ ਮੱਝ ਹੋਈ ਆ।
ਠੀਕ ਹੈ ਜੀ,
ਹਾਂ, ਅੱਜ ਵੀ ਪਸ਼ੂ ਆਪਣੇ ਕੋਲ ਚੰਗੇ ਨੇਗੇ।
ਠੀਕ ਹੈ ਗੱਲ,
ਲਿਆਂਦੀ ਤਾਂ ਆਪਾਂ ਨੇ ਐਂ ਵੀ ਚੱਲ ਰੱਖ ਲਾਂਗੇ, ਹੁਣ ਮੇਲੇ ਖਾਤਰ ਨੀਲੀ ਰਾਵੀ ਦੇ ਆਪਾਂ ਨੇ ਦੁੱਧ ਵਧੀਆ ਦੁੱਧ ਦੇਣ ਵਾਲੀ ਮੱਝ ਲੈਣੀ ਆ।
ਠੀਕ ਹੈ ਜੀ। ਦੁੱਧ ਵਾਲੀ ਮੱਝ ਲੈਣੀ ਆ, ਠੀਕ ਹੈ ਗੱਲ।
ਹਾਂ, ਚੱਕਰ ਹੈਗਾ।
ਇਹ ਆਪਾਂ ਲਈ ਆ ਕਿਸੇ ਭਰਾ ਤੋਂ?
ਹਾਂ, ਲਈ ਉਹ ਖਰੀਦੀ ਹੋਈ ਆਪਣੀ ਇਹ।
ਠੀਕ ਹੈ। ਆਪਾਂ ਨੂੰ ਕਿਹੜੇ ਸੀਮਨ ਦੀ ਦੱਸਿਆ ਉਹਨੇ?
ਆਪਾਂ ਨੂੰ ਤਾਂ ਕਹਿੰਦੇ ਵੀ ਉਹਨੇ ਉਹ ਜਿਹਤੋਂ ਲਈ ਆ ਉਹ ਬੰਦੇ ਨੇ ਇੱਕ ਇਹ ਕਿਹਾ ਸੀਗਾ ਵੀ ਆਪ ਇਹ ਆਪਣੇ ਜੱਗੇ ਰੋਡੇ ਵਾਲੇ ਦੇ ਜਿਹੜਾ ਬਾਦਸ਼ਾਹ ਬੁੱਲਾ ਉਹਦੀ ਹੈਗੀ, ਇਹ।
ਹਾਂਜੀ, ਆਪ ਬਾਦਸ਼ਾਹ ਦੀ ਆ ਵੀ ਨੀਲੀ ਦੀ ਲੱਗਿਆ ਅੱਗੇ।
ਨੀਲੀ ਦੀ ਸੀਮਨ ਲੱਗਿਆ ਹੈ ਪੱਕੇ ਤੌਰ ਤੇ।
ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਬਾਈ ਇਹ?
ਇਹ ਸਾਢੇ ਸੱਤ ਦੀ ਹੋ ਗਈ।
ਸਾਢੇ ਸੱਤ ਦੀ। ਝੋਲੀ ਚੰਗੀ ਆ ਥੱਲਿਓਂ?
ਹਾਂ, ਝੋਲੀ ਬਹੁਤ ਖੋਂਦੇ ਦਿਖਾ ਦੇ,
ਹੱਥਾਂ ਥੋੜੀ ਜਿਹੀ ਇੱਧਰ ਨੂੰ ਕਰ ਦੇ। ਆਹ ਸੁਭਾਅ ਦੀ ਠੰਡੀ ਲੱਗਦੀ ਹੈ ਨਾ, ਆ ਸੁਭਾਅ ਦੀ ਆ ਗਈ ਠੰਡੀ ਸੀਲ ਆ।
ਬਹੁਤ ਠੰਡੀ ਆ, ਭੱਜ ਤੇ ਭੱਜਣ ਭੁੱਜਣ ਵਾਲੀ ਨਹੀਂ ਵਿਚਾਰੀ।
ਤੇ ਇੱਥੋਂ ਲੱਭੀ ਝੋਲੀ ਕਰਾ ਦੀ ਜੈਕ ਇੱਕ ਵਾਰੀ, ਇਹ ਇੱਥੋਂ ਕਰਾ ਦੀ ਜੈਕ। ਗੱਦੀ ਬਹੁਤ ਕਮਾਲ ਦੀ ਪੱਟੀ ਹੋਈ ਆ ਜਿਹੜੇ ਹਿਸਾਬ ਨਾਲ, ਥਣ ਵੀ ਐਨ ਲੱਗੇ ਨੇ, ਪੂਰੀ ਬਿੱਥ ਤੇ ਲੱਗੇ ਨੇ ਤੇ ਚੰਗਾ ਥਣ ਕੱਢੂ ਮੋਟਾ।
ਹਾਂ,
ਤੇ ਉਰਲੇ ਬੰਨੇ ਲੱਭੀ ਮਾਰਦੇ ਇਹਦੇ ਫੇਸ ਤੇ ਕੈਮਰਾ, ਕੁਆਲਿਟੀ ਬਿਊਟੀ ਚੈੱਕ ਕਰਾ ਦੀ, ਫੇਸ ਬਿਊਟੀ ਇਹਦੀ। ਢਾਂਚਾ ਬਾਈ ਪਿਓਰ ਨੀਲੀ ਵਾਲਾ ਆ ਗਿਆ, ਚੌੜਾ ਹਨਾ।
ਛੋਟੀ ਗੋਡੀ ਦੀ ਆ, ਇੱਕ ਤਾਂ ਵੱਡੀ ਗੋਡੀ ਦੀ ਮਈਆਂ ਹੁਣ ਆਪਣੇ ਧਨੌਲੇ ਦੇ ਦੇਖ, ਛੋਟੀ ਗੋਡੀ ਦੀ ਇਹਨਾਂ ਨੇ ਚੈਂਪੀਅਨ ਕਰੀ ਆ ਮੱਝ,
ਠੀਕ ਹੈ ਜੀ, ਹਾਂਜੀ ਹਾਂਜੀ, ਉਹੀ ਗੱਲ ਆ ਵੀ ਮਾਰਕਿੰਗ ਵੀ ਪ੍ਰੋਪਰ ਆ ਗਈ ਜਮਾ।
ਜਿਵੇਂ ਜੈਨੂਅਨ ਮਾਰਨਗਾ ਜਿਹੜੀ ਮੰਨਦੇ ਨੇ।
ਤੇ ਇੱਕ ਗੱਲ ਹੋਰ ਦੱਸ ਦੇਣਾ, ਇਹਨੂੰ ਬਿਊਟੀ ਪਾਰਲਰ ਨਹੀਂ ਕਰਿਆ ਪਿਆ ਬਾਈ, ਕਹਿੰਦਾ ਨਸਲ ਨਹੀਂ ਵਿਕਣਾ ਹਨਾ, ਵਿਕਣਾ ਨਸਲ ਨੇ ਆ।
ਅੱਛਾ, ਵੇਖਣਾ ਨਸਲ ਨਹੀਂ। ਹਾਂ ਹਾਂ, ਤੋਰਦਾ ਨੇ
ਲੈ ਤੋਰਦਾ ਖੋਲ ਕੇ ਬਾਈ, ਆ ਘੁਮਾ ਪਰਲੇ ਬੰਨੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਜੱਜਮੈਂਟ ਕਰ ਸਕਦੇ ਹੋ, ਕੁਆਲਿਟੀ ਬਾਹਲੀ ਕਮਾਲ ਦੀ ਰੱਖਦੀ ਆ ਬਾਈ। ਗੱਬਣ ਚੈੱਕ ਪਾਸ ਕਿੰਨੇ ਟਾਈਮ ਦੀ ਆ?
ਸਾਢੇ ਸੱਤ ਦੀ।
ਸਾਢੇ ਸੱਤ ਮਹੀਨਿਆਂ ਦੀ ਆ। ਉਹ ਜਿਹੜਾ ਭਰਾ ਲੈ ਕੇ ਜਾਊਗਾ, ਉਹ ਚਾਹੇ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਿਓ। ਥਣ ਇਹਦੇ ਸਿੰਗਲ ਚਾਰ ਰਹਿਣਗੇ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਥੇ ਰੋਕ ਲਓ ਜੀ ਥੋੜੀ ਜਿਹੀ ਘੁਮਾ ਕੇ। ਇਹ ਸੁਭਾਅ ਦੀ ਆ ਗਈ ਬਿਲਕੁਲ ਠੰਡੀ, ਆਪ ਆ ਗਈ ਬਾਈ ਕਹਿੰਦਾ ਬਾਦਸ਼ਾਹ ਦੀ, ਕਿਉਂਕਿ ਖਰੀਦੀ ਪਈ ਆ, ਐਗਜ਼ੈਕਟ ਸੀਮਨ ਨਹੀਂ ਲਵਾ ਕੇ ਆਪ ਕਰੀ ਹੋਈ ਪੈਦਾ, ਘਰ ਦੀ ਨਹੀਂ ਹੈਗੀ ਇਹ। ਇਹ ਬਾਈ ਕਹਿੰਦਾ ਬਸ ਵੇਚਣੀ ਆ, ਵੀ ਵੱਡੀ ਮੱਝ ਲੈਣੀ ਆ। ਲੈਤੀ ਬਾਈ ਉਦਾਂ ਕਹਿ ਲਈਏ ਰੱਖਣ ਨੂੰ ਸੀ ਹਨਾ।
ਹਾਂ, ਘਰ ਖਾਤਰ ਹੀ ਲਈ ਤੂੰ ਆਪਾਂ ਨੇ।
ਠੀਕ ਹੈ ਗੱਲ। ਤੇ ਕੁਆਲਿਟੀ ਚੰਗੀ ਆ। ਤੇ ਗੱਬਣ ਕਿਹੜੇ ਦੱਸਿਆ ਦੀ ਇਹ?
ਗੱਬਣ ਤਾਂ ਉਹ ਉਦੋਂ ਉਦੋਂ ਹੈ ਨੀਲੀ ਰਾਵੀ ਦੇ ਹੀ ਹੈਗਾ, ਪਰ ਆਪਾਂ ਨੂੰ ਕੋਈ ਪਤਾ ਨਹੀਂ, ਆਪਾਂ ਜ਼ਿੰਮੇਵਾਰੀ ਨਹੀਂ ਲੈਂਦੇ ਹੈਗੇ।
ਘੁਮਾ ਲਓ ਬਾਈ, ਲੈ ਚਲੋ ਪਰਲੇ ਬੰਨੇ। ਠੀਕ ਹੈ ਜੀ, ਠੀਕ ਹੈ ਜੀ,
ਵੀ ਉਹਨੇ ਆਖਿਆ ਵੀ ਹੈ ਨੀਲੀ ਦੀ ਆ।
ਠੀਕ ਹੈ ਜੀ। ਹਾਂ, ਗੱਬਣ ਬਾਈ ਕਹਿੰਦਾ ਨੀਲੀ ਦੇ ਤੋਂ ਆ, ਪਰ ਉਦਾਂ ਐਗਜ਼ੈਕਟ ਪੱਕੀ ਜ਼ਿੰਮੇਵਾਰੀ ਨਹੀਂ ਹੈਗੀ ਵੀ ਕਿਹੜੇ ਤੋਂ ਆ। ਤੇ ਕੁਆਲਿਟੀ ਟੌਪ ਦੀ ਰਹੂਗੀ ਪੂਰੀ, ਜਿੱਦਾਂ ਦਾ ਪਿਓਰ ਨੀਲੀ ਦਾ ਢਾਂਚਾ ਹੁੰਦਾ ਉਦਾਂ ਦੀ ਢਾਂਚਾ ਆ ਗਿਆ, ਟੇਢੇ ਕੱਟ ਚ ਆ ਗਈ। ਤੇ ਖਾਸ ਗੱਲ ਇਹਦੀ ਇਹ ਆ ਵੀ ਸੁਭਾਅ ਦੀ ਠੰਡੀ ਸੀਲ ਰਹਿਣ ਵਾਲੀ ਆ ਬਿਲਕੁਲ। ਸਿੰਗ ਵੀ ਬੰਦ ਰਹੂਗਾ ਤੇ ਕੱਟ ਵੀ ਟੇਢਾ ਆ ਗਿਆ, ਅੱਖਾਂ 'ਚ ਵੀ ਜਵਾਬ ਆ ਗਏ। ਤੇ ਜਿਹੜੀ ਮਾਰਕਿੰਗ ਆ, ਸਾਰੀ ਮਾਰਕਿੰਗ ਇਹਦੀ ਪ੍ਰੋਪਰ ਪ੍ਰੋਪਰ ਆ, ਓਵਰ ਮਾਰਕਿੰਗ ਨਹੀਂ ਰਹੂਗੀ ਕਿਸੇ ਵੀ ਪੱਖ ਤੋਂ।
ਬੰਨ ਲੈ ਗੁਰੀ।
ਇਹ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ ਇਹਦੀ। ਤੇ ਰੇਟ ਬਾਈ ਇਹਦਾ ਕੀ ਰਹੂਗਾ? ਰੇਟ ਆਪਾਂ ਜਮੀ ਮੱਖਣ ਫਿਕਸ ਹੀ ਮੰਗਣਾ ਵੀ ਜਿੰਨੀ ਦੇਣੀ ਆ।
ਬਸ ਐ ਮੰਨ ਲਾ ਲੈਣ ਦੇਣ ਲੱਖ ਚ ਹੀ ਕਰਨਾ।
ਇੱਕ ਲੱਖ ਦਾ?
ਹਾਂ।
ਠੀਕ ਆ, ਉਹ ਚੋਂ ਛੋਟ ਹੀ ਕਰਨੀ।
ਛੋੜ ਹੀ ਕਰਨੇ ਉਹ।
ਸੌ ਕਰਦੀ ਹੈ, ਦੋ
ਚਾਹੇ ਸੌ ਕਰਦੇ, ਚਾਹੇ ਮੈਂ ਆਪਣੀ ਮਰਜ਼ੀ ਨਾਲ ਪੰਜ ਸੌ ਕਰਦਾ।
ਠੀਕ ਹੈ ਗੱਲ।
ਹਾਂ।
ਹਾਂ, ਇਹਦੇ ਚੋਂ ਨਾ ਮੰਨ ਲਓ ਛੋਟ ਵਾਲਾ ਕੰਮ ਹੀ ਰਹਿ ਗਿਆ। ਤੁਸੀਂ ਕੀ ਕਰਨਾ, ਘੰਟੀ ਲਾ ਕੇ ਝੋਟੀ ਬਾਈ ਤੋਂ ਖਰੀਦਣੀ ਆ। ਰੇਟ ਵਾਲਾ ਕੰਮ ਵੀ ਤੁਹਾਡਾ ਮੁਕਾਤਾ ਲਾ ਵੀ ਝੋਟੀ ਜ਼ਿਆਦੇ ਦਿਖਾ ਦੇ, ਆਪਾਂ ਤਾਂ ਰੋਜ਼ ਹੀ ਦੇਖਦੇ ਆ। ਕੁਆਲਿਟੀ ਚੈੱਕ ਕਰਾ ਦੇ ਝੋਟੀ ਦੀ। ਜਿੱਦਾਂ ਦਾ ਇਹਦਾ ਸਿੰਗ ਕਹਿੰਦੇ ਹੁੰਦੇ ਆ ਬਾਈ, ਉਦਾਂ ਦੀ ਸਿੰਗ ਦਾ ਡਿਜ਼ਾਈਨ ਆ ਗਿਆ, ਉਦਾਂ ਦੀ ਇਹ ਮਾਰਕਿੰਗ ਆ ਗਈ ਤੇ ਉਦਾਂ ਦੀ ਇਹਦੀ ਬਾਡੀ ਦੀ ਚੜਾਈ ਆ ਗਈ। ਥੋੜੀ ਇੱਧਰ ਨੂੰ ਕਰ ਦਿਓ ਜੀ, ਆ ਪਿਛਾਂਹ ਤੋਂ ਕਰ ਦਿਓ ਇੱਧਰਲੇ ਬੰਨੇ। ਇੱਕ ਲੱਖ ਚੋਂ ਕੱਲੀ ਛੋਟ ਛੋਟ ਵਾਲਾ ਕੰਮ ਰਹਿ ਗਿਆ। ਇੱਕ ਵਾਰੀ ਝੋਲੀ ਜ਼ਰੂਰ ਕਰਾ ਦੀ ਚੈੱਕ ਦੁਬਾਰੇ ਲੱਭੀ ਥੱਲੇ। ਇਹ ਇੱਥੇ ਰੋਕ ਲਓ ਜੀ ਬਸ, ਪੂਛ ਫੜਿਓ ਮਾੜੀ ਜੀ। ਇਹ ਇੱਥੋਂ ਕਰਾ ਦੇ ਚੈੱਕ। ਝੋਲੀ ਵੀ ਪੂਰੀ ਕਮਾਲ ਦੀ ਆ ਗਈ।
ਹਲਦੀ ਨਹੀਂ, ਠੰਡੀ ਤਾਂ ਵਾਲੀ ਆ।
ਤੇ ਸੁਭਾਅ ਦੀ ਠੰਡੀ ਆ। ਤੇ ਹੁਣ ਪਰਲੇ ਬੰਨੇ ਘੁਮਾ ਦੇ ਕੈਮਰਾ ਤੇ ਨੰਬਰ ਬੋਲ ਦਿਓ ਜੀ ਆਪਣਾ।
ਛਿਹੱਤਰ ਪੰਜ ਸੌ ਉਨੱਤੀ ਚੁਤਾਲੀ ਅੱਠ ਸੌ ਪੈਂਹਠ।
ਹਾਂਜੀ। ਚੁਤਾਲੀ ਅੱਠ ਸੌ ਪੈਂਹਠ ਬਾਈ ਦਾ ਨੰਬਰ ਹੈ। ਪਿੰਡ ਸ਼ਾਹਪੁਰ ਕਲਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ। ਜਿਹੜੇ ਵੀ ਭਰਾ ਨੂੰ ਇਹ ਝੋਟੀ ਪਸੰਦ ਆਉਂਦੀ ਆ।
ਮੈਨੂੰ ਮੱਖਣ ਮਲਾਇਆ ਮਲਾਇਆ ਵਾਲੇ ਦੇ ਨਾਂ ਤੇ ਜਾਣਦੇ ਨੇਗੇ।
ਠੀਕ ਹੈ ਗੱਲ।
ਹਾਂ।
ਉਹਦਾ ਨੰਬਰ ਤਾਂ ਲੱਭ ਹੀ ਲੈਣਾ।
ਹਾਂ, ਮਲਾਇਆ ਵਾਲੇ ਦੇ ਨਾਂ ਤੇ ਵੀ ਜੇ ਕਿਸੇ ਨੂੰ ਪੁੱਛਣਾ ਵੀ ਹੋਇਆ ਅਗਲੇ ਨੇ ਆ ਕੇ ਤਾਂ ਪੁੱਛ ਲਵੇ।
ਠੀਕ ਹੈ ਗੱਲ। ਤੇ ਬਾਕੀ ਜਿਹੜੇ ਭਰਾ ਨੂੰ ਝੋਟੀ ਪਸੰਦ ਆਉਂਦੀ ਆ, ਉਹ ਬਾਈ ਨਾਲ ਗੱਲਬਾਤ ਕਰਕੇ ਬਾਈ ਦੇ ਘਰੋਂ ਚੈੱਕ ਪਾਸ ਕਰਾ ਕੇ ਲੈ ਜਿਓ। ਧੰਨਵਾਦ ਜੀ।